नमस्कार जी, पुलिस थाना कस्बा
आ, सर, हम ना पंजाब के अमृतसर जिले से बोल रहे हैं।
हाँ जी सर, बोलिए।
आ, हमको के कल परसों की एक ना लेडीज मिली है जो अपना गांव अ, गोइला बोल रही है।
हस्बैंड नेम या कुछ फादर नेम तो?
अ, सर अ, कुछ नहीं बोल रही। अ, क- कृपा आप वहाँ के अ, जो मुखिया होता है, सरपंच होता है, उनका नंबर प्रोवाइड करा सकते हैं तो?
कोई लगा प्रधान है जी, इससे कर लो आप बात।
अ, क्या नाम सर उनका?
मदन लाल।
ओ, ओके सर, ਮੇਰੀ ਕਰੇ। ਚਲੋ ਭੈਣ ਸੁਖੀ ਸਾਖੀ ਆਪਣੇ ਘਰੇ ਪਹੁੰਚੇ। ਵਾਹਿਗੁਰੂ। हाँ जी भाई साहब, नमस्ते।
नमस्कार जी।
सर, आपका अ, मदन लाल साहब बोल रहे हैं?
जी।
आ जाओ, बाहर आ जाओ। आ जाओ। ਲਾਗੇ ਮੇਰਾ ਉਸੇ ਮੂੰਹ ਢੱਕਦੀ, ਮੂੰਹ ਵਿਖਾਵੇਂਗੀ ਤੇ ਤੇਰਾ ਪਿੰਡ ਪਤਾ ਲੱਗੂਗਾ। ਆ ਜਾ, ਆ ਜਾ ਮੇਰੀ ਭੈਣ, ਇੱਥੇ ਅੰਦਰ ਆ ਜਾ, ਆ ਜਾ, ਅੰ- ਅੰਦਰ ਆ ਜਾ। ਆਵੇ ਪੱਖਾ ਪੱਖਾ ਚੱਲ ਗਿਆ। ਆਵੇ ਮੇਰੀ ਮਿਸਿਸ, ਮੇਰੇ ਬੱਚੇ ਆਵੇ ਸੁੱਤੇ ਅੰਦਰ, ਆਹ ਅੰਦਰ ਲੰਮੇ ਪਏ ਆ। ਪ੍ਰਭ, ਆਂਟੀ ਆਈ, ਆ ਜਾ, ਆ ਜਾ ਇੱਥੇ ਅੰਦਰ ਆ ਜਾ, ਇੱਥੇ ਪੈ ਜਾਓ, ਇੱਥੇ ਪਾਓ ਲੰਮੇ। ਭੈਣ, ਇੱਧਰ ਅੰਦਰ ਆ ਜਾਓ। ਸਿਸਟਰ ਜੀ, ਆ ਜਾ ਮੇਰੀ ਭੈਣ, ਇੱਥੇ ਆ ਜਾ। ਅੱਛਾ, ਆਓ ਉੱਥੇ ਅੰਦਰ ਪੈ ਜਾ। ਕੋਈ ਗੱਲ ਨੀ, ਚੱਪਲ ਕਰ ਲਈ ਲੈ ਜਾ। ਪੈਰ ਦਿਖਾਈ, ਪੈਰ ਗੰਦੇ ਤੇ ਨਹੀਂ ਆ? ਇੱਥੇ ਲੰਮੇ ਪੈ ਜਾ, ਠੀਕ ਆ? ਮੈਂ ਰੋਟੀ ਲੈ ਕੇ ਆਉਣਾ, ਠੀਕ ਆ? ਕੋਈ ਗੱਲ ਨਹੀਂ, ਇੱਥੇ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇੱਧਰ ਅਹ, ਉਰੇ ਮੈਂ ਤੈਨੂੰ ਬਾਥਰੂਮ ਵਿਖਾਵਾਂ ਰਾਤ ਨੂੰ ਜੇ ਬਾਥਰੂਮ ਜਾਣਾ ਤੇ। ਇੱਧਰ ਆ, ਬਾਹਰ ਆ, ਮੈਂ ਦਿਖਾਉਣਾ ਬਾਥਰੂਮ। ਇੱਥੇ ਬਾਹਰ ਆ, ਮੈਂ ਤੈਨੂੰ ਦਿਖਾਉਣਾ। ਆ ਜਾ। ਮੈਂ ਪਾਣੀ ਲਾਗੇ ਰੱਖ ਦੂੰਗਾ, ਰੋਟੀ ਅਹ, ਪ੍ਰਸ਼ਾਦਾ ਪਾਣੀ ਛਕਾ ਕੇ। ਉਹ ਬਾਥਰੂਮ ਆ, ਉਹ ਦੋਸਤ ਨਾ, ਇੱਧਰ ਇੱਧਰ ਆ। ਆ ਮੇਰੀ ਬੇਟੀ ਆ, ਇਹ ਮੇਰੀ ਗੁੜੀਆ ਵਾ। ਹੈ ਕੀ ਸੋਹਣੀ ਆ। ਆਹ ਬਾਥਰੂਮ 'ਚ, ਠੀਕ ਆ? ਹਾਂ, ਉੱਥੇ ਲਾਈਟ ਜਾਗ ਜਾਣੀ ਆ। ਇ- ਇੱਥੋਂ ਹੱਥ ਧੋ ਲੈਣੇ ਆ, ਇੱਥੋਂ ਵਾਸ਼ ਬੇਸਿਨ ਤੋਂ, ਠੀਕ ਆ? ਆਂਟੀ ਲੈ ਕੇ ਆ ਮੈਂ।
ਵੈਸੇ ਸੇਮ ਰੰਗ।
ਹੈਂ? ਸੇਮ ਰੰਗ ਆ? ਹਾਂ, ਅੱਜ ਇੱਥੇ ਬੈਠ ਜਾਓ। ਜਾ ਉਧਰੋਂ ਰੋਟੀ ਲੈ ਕੇ ਦੇ ਆਂਟੀ ਨੂੰ, ਉਧਰੋਂ ਲੈ ਕੇ ਦੇ, ਉਧਰ ਪੱਕੀ ਪਈ ਆ।
ਤੇ ਕਿਆ ਪੱਕੀਆਂ? ਇੱਧਰ ਪਕਾ ਕੇ ਇੱਥੇ ਰੱਖ ਦਿਆਂ।
ਉਹ ਉਹਨੇ ਇੱਥੇ ਰੱਖਤੀ ਆ।
ਹਾਂ, ਗਰਮ ਕਰਦਾ।
ਜਾ ਲੈ ਕੇ ਆਂਟੀ ਨੂੰ ਪ੍ਰਸ਼ਾਦਾ, ਨਾਲੇ ਪਾਣੀ ਲੈ ਕੇ ਦੇ। ਹਾਂ, ਗਰਮ ਕਰ ਦੇ ਥੋੜੀ ਜਿਹੀ। ਨਾਲੇ ਪਾਣੀ ਲੈ ਕੇ ਦੇ, ਨਾਲੇ ਰੋਟੀ ਲੈ ਕੇ ਆ।
ਕਿੱਥੇ? ਹਾਂ, ਦੁੱਧ ਪੀਣਾ।
ਆ ਜਾਓ ਸਿਸਟਰ, ਇੱਧਰ ਆ ਜਾਓ। ਕਿ ਕਾਹਤੋਂ ਸੰਗੀ ਕਾਹਤੋਂ ਜਾਂਦੇ ਜੇ? ਇੱਧਰ ਆ ਜਾਓ। ਇਹ ਵਿਆਹ ਵਾ ਕਿਸੇ ਮੁੰਡੇ ਦਾ, ਮੇਰਾ ਫਰੈਂਡ ਵਾ, ਉਹਦਾ ਵਿਆਹ ਵਾ। ਆ ਜਾਓ, ਆ ਜਾਓ, ਇੱਥੇ ਅੰਦਰ ਆ ਜਾਓ, ਇੱਥੇ ਬੈਠ ਜਾਓ, ਠੀਕ ਆ?
ਹੂੰ ਇੱਥੇ ਬੈਠ ਜਾਓ, ਬੈਠ ਜਾਓ ਇੱਥੇ, ਇੱਥੇ ਲੰਮੇ ਪੈ ਜਾਓ, ਇੱਥੇ ਲੰਮੇ ਪੈ ਜਾਓ। ਹੁਣ ਸਿਰ ਦਰਦ ਹੁੰਦਾ ਵਾ? ਮੈਂ ਕੀ ਕਹਿਣਾ,
ਠੀਕ ਹੈ, ਪੁੱਛੋ।
ਹੁਣ ਠੀਕ ਆ? ਵਾਹਿਗੁਰੂ। ਹਾਂ ਸੰਗਤ ਜੀ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀਗਾ ਕਿ ਇਸ ਭੈਣ ਨੂੰ ਅਹ, ਪਿੰਡ ਲੱਖੋ ਕੇ ਬਹਿਰਾਮਾ, ਜਦੋਂ ਆਪਾਂ ਫਿਰੋਜ਼ਪੁਰ ਤੋਂ ਫਾਜ਼ਿਲਕਾ ਨੂੰ ਜਾਈਏ ਤੇ ਫਿਰੋਜ਼- ਫਿਰੋਜ਼ਪੁਰ ਤੋਂ ਵੀਹ ਕੁ ਕਿਲੋਮੀਟਰ ਦੂਰ ਪਿੰਡ ਪੈਂਦਾ ਵਾ। ਕਿੱਦਾਂ ਉਹ ਵਿਚਾਰੀ ਆ ਇੱਕ ਮੰਡੀ ਦੇ ਵਿੱਚ ਰਹਿ ਰਹੀ ਸੀ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ ਵਾ, ਕੋਈ ਮੰਡੀ ਨੂੰ ਕੋਈ ਚਾਰ ਦੀਵਾਰੀ ਨਹੀਂ ਸੀ ਹੈਗੀ, ਕੋਈ ਉੱਥੇ ਆ ਕੋਈ ਵਸੋਂ ਵਾਲਾ ਏਰੀਆ ਨਹੀਂ ਬਹੁਤਾ ਹੈਗਾ ਵੀ ਜਿਹੜਾ ਵੀ ਇੱਕ ਕਹਿੰਦੇ ਪ੍ਰੋਟੈਕਸ਼ਨ ਵਾਲਾ ਏਰੀਆ ਨਹੀਂ ਸੀ ਹੈਗਾ। ਤੇ ਚਲੋ ਆਪਾਂ ਅੱਜ ਭੈਣ ਨੂੰ ਮੈਂ ਘਰ ਲੈ ਕੇ ਆਇਆ ਵਾਂ, ਸਵੇਰੇ ਦੇਖਦੇ ਹਾਂ ਭੈਣ ਦੀ ਕੋਈ ਸ਼ਨਾਖਤ ਕਰਦੇ ਹਾਂ, ਜੇਕਰ ਕੋਈ ਪਰਿਵਾਰ ਦਾ ਕੋਈ ਆਪਾਂ ਨੂੰ ਕੋਈ ਦਸ ਦੁੱਖ ਨਿਕਲਦੀ ਆ ਤੇ ਫਿਰ ਇਸ ਨੂੰ ਭੈਣ ਨੂੰ ਆਪਾਂ ਇਹਦੇ ਪਿੰਡ ਪਹੁੰਚਾਵਾਂਗੇ। ਚਲੋ ਅਰਦਾਸ ਕਰਿਓ ਕਿ ਭੈਣ ਜਲਦੀ ਤੋਂ ਜਲਦੀ ਆਪਣੇ ਵਾਰਸਾਂ ਦੇ ਕੋਲ ਪਹੁੰਚ ਜਾਵੇ। ਹਾਂ
ਮੇਰੀ ਰੋਟੀ।
ਹਾਂ, ਹੱਥ ਧੋਣੇ, ਹੱਥ ਹੱਥ ਧੋਣੇ ਜਾ।
ਇਹਨਾਂ ਨੂੰ ਠੰਡ ਲੱਗੀ।
ਹੈ?
ਇੱਥੇ ਲੈਦਾ।
ਇਹਦਾ ਨਾਂ ਕੀ ਹੈ ਪੁੱਛਣਾ ਨੀ ਇਹਨੂੰ? ਆਂਟੀ ਨੂੰ ਕਿਹਾ, ਆਂਟੀ ਜੀ ਕਿਹੜਾ ਪਿੰਡ, ਕਿੱਥੋਂ, ਕਿਹੜਾ ਪਿੰਡ ਹੈ ਤੁਹਾਡਾ?
ਕੀ? ਅੱਛਾ।
ਪੁੱਛ।
ਆਂਟੀ, ਤੁਹਾਡਾ ਨਾਂ- ਪਿੰਡ ਕਿਹੜਾ?
ਮੇਰੇ ਪਿੰਡ
ਹਾਂ,
ਜੋਰਜੀ, ਜੋਰਜੀ ਨਾਮ ਸੁਣਾ ਹੈ?
ਜਾਰਜੀਆ। ਉਹ
ਹਾਂ, ਉਹਦੇ ਕੋਲ ਹੀ ਹੈ, ਨਜ਼ਦੀਕ ਹੀ ਉਹਦੇ।
ਕਿਹੜਾ ਵਾ? ਉਹਦੇ ਨਜ਼ਦੀਕ ਕਿਹੜਾ ਪਿੰਡ ਆ? ਵੇਲਾ ਬੱਚੀ ਪੁੱਛ ਰਹੀ, ਦੱਸ ਦੇ ਬੱਚੀ ਨੂੰ। ਹੈਂ?
ਗੋਇਲਾ।
ਕਿਹੜਾ?
ਗੋਇਲਾ।
ਗੋਇਲਾ।
ਗੋਇਲਾ, ਗੋਇਲਾ ਪਿੰਡ। ਅੱਛਾ, ਗੋਇਲਾ ਪਿੰਡ ਆ ਤੁਹਾਡਾ।
ਹਾਂ।
ਚਲੋ thank you.
ਉਹਨਾਂ ਨੂੰ ਨੀਂਦ ਆਈ ਆ।
ਮੈਂ ਪੁੱਛਣ ਦੀ ਗੋਇਲਾ ਹੀ ਹੈ ਨਾ? ਪੁੱਛ।
ਆਂਟੀ, ਗੋਇਲਾ ਹੀ ਆ।
ਹਮ।
Thank you. ਸੰਗਤ ਜੀ, ਭੈਣ ਆਪਣਾ ਪਿੰਡ ਗੋਇਲਾ ਪਿੰਡ ਦੱਸ ਰਹੀ ਆ, ਜਾਰਜ ਦੇ ਕੋਲ, ਹਿਮਾਚਲ ਪ੍ਰਦੇਸ਼ ਦੇ ਵਿੱਚ ਕਹਿੰਦੇ ਪੈਂਦਾ ਵਾ।
ਤੁਸੀਂ ਖਾਣਾ ਖਾਇਆ?
ਹਾਂ, ਆ ਮੇਰਾ ਬੱਚੀ ਪ੍ਰਸ਼ਾਦਾ ਲੈ ਕੇ ਆਈ ਹੈ, ਪ੍ਰਸ਼ਾਦਾ ਛਕ ਲਓ। ਤੇ ਸੋ ਮੇਰੇ ਵੇਖ ਲਓ ਕਿੱਦਾਂ ਅਸੀਂ ਦੋ ਘੰਟੇ ਭੈਣ ਨਾਲ ਇੱਕ ਮੱਥਾ ਖਪਾਈ ਕਰ ਰਹੇ ਸੀਗੇ, ਕਿੱਦਾਂ ਦੋ ਘੰਟੇ ਭੈਣ ਨਾਲ ਸਿਰ ਖਪਾਈ ਕਰ ਰਹੇ ਸੀ ਵੀ ਸਾਨੂੰ ਇਹ ਸੀਗਾ ਕਿ ਕਈ ਸੰਗਤ ਕਹਿ ਰਹੀ ਹੋਗੀ ਯਾਰ ਤੁਸੀਂ ਕਿਉਂ ਉਹਨੂੰ ਵਿਚਾਰੀ ਨੂੰ ਸਤਾ ਰਹੇ ਜੇ, ਪਰ ਸਾਨੂੰ ਭੈਣ ਦਾ ਐਡਰੈਸ ਲੱਭਣਾ ਬਹੁਤ ਜ਼ਰੂਰੀ ਸੀਗੀ ਸਾ- ਸਾਡੇ ਵਾਸਤੇ, ਕਿਉਂਕਿ ਸਾਨੂੰ ਇਹ ਆ ਕਿ ਭੈਣ ਜਲਦੀ ਜਲਦੀ ਆਪਣੇ ਘਰ ਪਹੁੰਚੇ, ਪਰ ਘਰ ਤਾਂ ਹੀ ਪਹੁੰਚਦੀ ਜੇਕਰ ਆਪਾਂ ਨੂੰ ਇਹਦਾ ਭੈਣ ਦਾ ਕੋਈ ਸੁਰਾਗ ਮਿਲਦਾ, ਕੋਈ ਸੁਰ ਪਤਾ ਮਿਲਦਾ ਵੀ ਕਿਹੜਾ ਪਿੰਡ ਵਾ।
ਮੈਂ ਪਾਣੀ ਲੈਦਾ।
ਦੋ ਘੰਟੇ ਅਸੀਂ ਪਤਾ ਨਹੀਂ ਅੱਠ ਦਸ ਵੀਰ, ਸਿਆਣੇ ਸਿਆਣੇ ਵੀਰ ਭੈਣ ਨਾਲ ਮੱਥਾ ਖਪਾਈ ਕਰਦੇ ਰਹੇ, ਪਰ ਇਹਨੇ ਐਡਰੈਸ ਨਹੀਂ ਦੱਸਿਆ। ਤੇ ਇੱਕ ਆ ਮੇਰੀ ਅੱਠ ਨੌ ਸਾਲ ਦੀ ਬੱਚੀ ਆ, ਇਹਨੇ ਸਿਰਫ ਇੱਕੋ ਪੁੱਛਿਆ ਵੀ ਆਂਟੀ ਜੀ ਕਿਹੜਾ ਪਿੰਡ ਆ ਤੁਹਾਡਾ, ਤੇ ਉਹ ਉਸੇ ਵੇਲੇ ਦੱਸਤਾ ਗੋਇਲਾ। ਗੋਇਲਾ ਹੀ ਦੱਸਿਆ ਨਾ?
ਗੋਇਲਾ ਸੀ ਨਾ? ਤੇ ਚਲੋ ਵਾਹਿਗੁਰੂ ਮਿਹਰ ਕਰੇ। ਆ ਗੋਇਲਾ ਗੋਰੇ ਸਰਚ ਮਾਰੀ ਹੁਣ YouTube ਤੇ।
ਇੱਦਾਂ ਵੀ ਮੈਂ ਜ਼ਿਆਦਾਤਰ ਗੁਰਦੁਆਰੇ ਵਿੱਚ ਹੀ ਰਹਿੰਦੀ ਸੀ, ਗੁਰਦੁਆਰੇ ਵਿੱਚ ਹੀ ਜਾਂਦੀ ਸੀ ਨਾ, ਗੁਰਦੁਆਰੇ ਵਿੱਚ ਹੀ ਰਹਿੰਦੀ ਸੀ ਜ਼ਿਆਦਾਤਰ।
ਹੈਂ? ਤੇ ਗੁਰਦੁਆਰੇ ਵਿੱਚ ਹੀ ਰਹਿੰਦੇ ਸੀ?
ਹਮ, ਦੋ ਤਿੰਨ ਤਿੰਨ ਚਾਰ ਪੰਜ ਛੇ ਸਾਲ ਹੋ ਗਏ।
ਕਿਹੜੀ ਜਗ੍ਹਾ? ਅੱਛਾ ਅੱਛਾ।
ਗੁਰਦੁਆਰੇ ਵਿੱਚ ਜਾਣਾ ਤਾਂ ਚਾਰ ਪੰਜ ਦਿਨ ਤੇ ਉਹ ਵਾਪਸ ਤੁਰੰਤ ਵਾਪਸ ਹੋ ਜਾਣਾ।
ਮਤਲਬ ਕਿ ਜੇ- ਜਿਹੜਾ ਤੁਹਾਡਾ ਪਿੰਡ ਵਾ, ਮਾਇਕਾ ਪਿੰਡ ਵਾ, ਤੁਸੀਂ ਉੱਥੇ ਗੁਰਦੁਆਰੇ ਵਿੱਚ ਹੀ ਰਹਿੰਦੇ ਜੀ?
ਹਾਂ, ਗੁਰਦੁਆਰੇ ਵਿੱਚ ਤੇ ਹਫ਼ਤੇ ਵਿੱਚ ਕਈ ਵਾਰੀ ਚੱਲ ਜਾਣਾ, ਕਈ ਵਾਰੀ ਅਮ, ਉੱਥੇ ਮੱਥਾ ਟੇਕਣ ਆ ਜਾਣਾ, ਸੇਵਾ ਸੁਵਾ ਕਰ ਲੈਣਾ।
ਹੂੰ। ਅੱਛਾ ਅੱਛਾ। ਉਹ ਕਿਹੜੇ ਪਿੰਡ 'ਚ ਗੁਰਦੁਆਰਾ ਸੀਗਾ?
ਜੋ ਜੋੜ ਜੀ ਕਈ ਵਾਰੀ ਹਰੀਪੁਰ।
ਅੱਛਾ, ਕਈ ਵਾਰੀ ਹਰੀਪੁਰ ਤੇ ਕਈ ਵਾਰੀ ਕਿਹੜੀ ਜੋਰਜ ਸੀ ਗੁਰਦੁਆਰੇ ਮੱਥਾ ਟੇਕਣ।
ਜੋ ਜੋੜ ਜੀ।
ਆ ਮੇਰੀ ਭੈਣ, ਪਾਣੀ ਪੀ ਲੈ।
ਪਾਣੀ ਤਾਂ ਨਹੀਂ ਪੀਣਾ, ਤੁਸੀਂ ਪੀ ਲਓ।
ਪੀ ਲੈ। ਮੈਂ ਨਹੀਂ ਪੀਣਾ, ਤੁਸੀਂ ਚੱਲ ਅ, ਤੁਸੀਂ ਪੀ ਲਓ, ਮੈਨੂੰ ਹੋਰ ਲਿਆ ਦਿੰਦੀ ਬੱਚੀ।
ਬਸ ਬਸ।
ਬੱਚੀ ਲੈ ਕੇ ਆਈ ਆ, ਬੱਚੀ ਦੇ ਹੱਥ ਦਾ ਤੇ ਪੀ ਲਓ।
ਤੁਸੀਂ ਖਾ ਲਓ, ਤੁਸੀਂ ਖਾਣਾ ਨਹੀਂ ਖਾਇਆ ਹੋਣਾ।
ਭੈਣੇ, ਮੈਂ ਖਾਣਾ ਵਾ ਤੇ ਅਸੀਂ ਉੱਥੇ ਵੀ ਖਾ ਲਿਆ ਸੀ, ਤੈਨੂੰ ਪਤਾ ਅਸੀਂ ਬਰਗਰ ਖਾ ਲਏ ਸੀਗੇ। ਠੀਕ ਆ, ਤੁਸੀਂ ਖਾ ਲਓ, ਤੁਸੀਂ ਕੁਝ ਨਹੀਂ ਖਾਧਾ। ਵੇਖ ਲੈ, ਬੱਚੀ ਇੰਨੀ ਪਿਆਰ ਨਾਲ ਲੈ ਕੇ ਆਈ ਹੈ, ਇਹਦੇ ਹੱਥ ਦਾ ਤੇ ਖਾਧਾ।
ਮੈਨੂੰ ਕਿਉਂ ਨਹੀਂ
ਹੁਣ ਤੂੰ ਨਾ ਰੱਟਾ ਪਾ ਕੇ ਬਹਿ ਜੀ।
ਤੁਸੀਂ ਖਾਣਾ ਪੈ ਕੱਲੇ ਕੱਲੇ ਖਾਣ ਤੇ
ਚੱਲ ਗੱਲ ਨੀ, ਆਪਾਂ ਸਵੇਰੇ ਖਾਵਾਂਗੇ। ਹਾਂ, ਤੇ ਆ, ਆਂਟੀ ਨੂੰ ਫੜਾ ਪਾਣੀ, ਆਪਣੇ ਹੱਥਾਂ ਨਾਲ ਫੜਾ। ਹਾਂ, ਆਵੇ ਆ ਗਏ ਆਵੇ। ਇਹ ਵੀ ਮੇਰੀ ਭੈਣ ਵਾ, ਇਹ ਵੀ ਮੇਰੀ ਭੈਣ ਵਾ, ਠੀਕ ਆ।
ਸਾਡੇ ਬੜਾ ਹਲੋ ਹੀ ਤਾਂ ਗਿਆ।
ਦੱਸਤਾ ਪਿੰਡ ਨੇ।
ਜਾਜ ਜਾਜ।
ਇਹਨੂੰ ਲੈ ਕੇ ਆਂਦੇ ਫਿਰੋਜ਼ਪੁਰ ਲੱਗੋਂ। ਇਹ ਹਿਮਾਚਲ ਦੀ ਆ, ਪੰਜਾਬੀ ਬੋਲਦੀ ਆ, ਹਿਮਾਚਲ ਦੀ ਆ।
ਚੱਲ ਵਧੀਆ। ਠੀਕ ਹੈ, ਠੀਕ।
ਤੇ ਇਹਨੇ ਐਡਰੈਸ ਦੱਸਤਾ ਆਪਣਾ ਤੇ ਕੱਲ ਨੂੰ ਮੈਂ ਛੱਡ ਕੇ ਤੇ ਪਰਸੋਂ ਹੋ ਸਕਦਾ ਇਹਨੂੰ ਮੈਂ ਲੈ ਕੱਲ ਨੂੰ ਏਦਾਂ ਕਰੀ, ਕੱਲ ਨੂੰ ਸਵੇਰੇ ਨੂੰ ਆਸ਼ਰਮ ਵੀ ਨਾਲ ਲੈ ਜੀ, ਠੀਕ ਆ।
ਕੱਲ ਨੂੰ ਤੇ ਤੁਸੀਂ ਉੱਥੇ ਨਹੀਂ ਆਣਾ?
ਠੀਕ।
ਉਹਦੇ ਨਾਲ ਹੀ ਲੈ ਕੇ ਜਾਣਾ ਤੇ ਨਾਲ ਹੀ ਵਾਪਸ ਲਿਆਉਣਾ ਵਾ ਤੇ ਤੁਰ ਕੇ ਨਹੀਂ ਜਾਣਾ, ਮੋਟਰਸਾਈਕਲ ਤੇ ਜਾਣਾ ਤੇ ਮੋਟਰਸਾਈਕਲ ਤੇ ਆਉਣਾ।
ਮੈਂ ਕਿਹਾ ਤੁਰ ਕੇ ਜਾਊਗੀ? ਹਾਂ। ਸਰਵਨ ਨੂੰ ਫੋਨ ਕਰਦੀ ਰਹੀ।
ਹਾਂ, ਕਿਉਂਕਿ ਤੁਰ ਕੇ ਤੂੰ ਖੜਿਆ ਤੇ ਰਾਹ ਦੇ ਵਿੱਚ ਆਖਦੇ ਮੈਂ ਇੱਥੇ ਰਹਿਣਾ, ਮੈਂ ਇੱਧਰ ਜਾਣਾ, ਤੇ ਤੂੰ ਹੈਂਡਲ ਨਹੀਂ ਹੋਣਾ, ਹਨਾ।
ਨਹੀਂ ਨਹੀਂ, ਨਾਲੇ ਵੇ ਨਾਲੇ ਵੀ ਕਰ ਸਕਦੀ।
ਸਰਵਣ ਨੂੰ ਕਹੀਂ ਵੀ ਨਾਲ ਹੀ ਲੈ ਕੇ ਬਿ- ਬਿਠਾ ਕੇ ਕਰੂਗੀ, ਬਿਠਾ ਕੇ ਨਾਲ ਹੀ ਲੈ ਆਵੇ।
ਠੀਕ ਹੈ, ਠੀਕ।
ਤੇ ਉੱਥੇ ਵੀ ਲੋਕ ਲਾ ਕੇ ਰੱਖਣਾ, ਠੀਕ ਆ।
ਠੀਕ ਹੈ, ਠੀਕ।
ਹਾਂ, ਤੇ ਕੱਲ ਮੈਂ ਜਾਣਾ ਵਾ ਉੱਥੇ ਇਹ ਭਾਨੇ ਸਿੱਧੂ ਦੇ ਪਿੰਡ ਪਰਸੋਂ, ਫਿਰ ਇਹਦਾ ਆਪਾਂ ਐਡਰੈਸ ਪਤਾ ਕਰਕੇ ਤੇ ਇਹਦੇ ਨੂੰ ਘਰ ਚਲਾਂਗੇ, ਹਨਾ।
ਅੱਛਾ। ਠੀਕ। ਫੇਰ ਭੇਜ ਦਾਂਗੇ ਤੈਨੂੰ।
ਅੰਕਲ ਨੂੰ ਦੇ ਦਿਓ ਪਾਣੀ।
ਤੇ ਅੰਕਲ ਨੂੰ ਨਹੀਂ ਪੀਣਾ।
ਤੁਸੀਂ ਮੇਰਾ
ਇਹਦਾ ਨਾਮ ਵੀ ਕੋਮਲ ਜੀ। ਤੇ ਤੁਹਾਡਾ ਨਾਂ ਕੀ ਸੀਗਾ?
ਕਿਰਨ।
ਹਾਂ, ਕਿਰਨ। ਹਾਂ, ਕਿਰਨ।
ਤੇ ਤੁ- ਤੁਹਾਡਾ ਪਿੰਡ ਕਿਹੜਾ?
ਸਸੁਰਾਲ ਗੋਇਲਾ ਹੈ। ਇੱਦਾਂ ਮੈਂ ਜ਼ਿਆਦਾਤਰ
ਨਹੀਂ, ਸਸੁਰਾਲ ਗੋਇਲਾ ਹੈ ਕਿ ਮਾਇਕੇ ਹੈ ਗੋਇਲਾ?
ਮਾਇਕਾ। ਸਸੁਰਾਲ तो और
ਮਾਇਕਾ ਗੋਇਲਾ ਹੈ।
ਮਾਈਕਾ, ਮਾਈਕਾ।
जगह है।
ਸ- ਸਸੁਰਾਲ ਕਿਹੜੀ ਜਗ੍ਹਾ ਸੀ?
ससुराल तो कुनिहार।
ਕਿਹੜਾ?
ਗੁਨਿਹਾਰ।
कुनिहार से आपके कुनिहार।
ਕਿਹੜਾ? ਕੁਨਿਹਾਰ ਸੇ ਅੱਗੇ ਆ?
हम्म,
ਅੱਗੇ ਕਿਹੜਾ ਪਿੰਡ ਆ? ਅੱਗੇ ਕਿਹੜਾ ਪਿੰਡ ਆ? ਉਹ ਮੇਰੀ ਮੰਮੀ ਆ ਗਈ। ਇਹ ਆਵੇ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ
हाँ जी,
ਅੱਲੋ।
ਆ ਪਾਣੀ ਪਿਆ ਆ ਲੈ, ਵੇਖ ਲਓ, ਬੱਚੀ ਪਾਣੀ ਪਿਆਉਂਦੀ, ਬੱਚੀ ਦਾ ਦੁੱਧ ਪੀ ਲਓ।
ਪੀ ਲਓ, ਪੀ ਲਓ।
ਵੇਖ ਲਓ, ਬੱਚੀ ਦਾ ਦੁੱਧ।
पानी तो पीते था।
ਇਹਦਾ ਨਾ ਦੱਸਦੀ ਕਿ ਮੇਰਾ ਐਕਸੀਡੈਂਟ ਹੋ ਗਿਆ ਸੀਗਾ। ਐਕਸੀਡੈਂਟ ਹੋਣ ਦਾ ਕਰਕੇ ਜਿਵੇਂ ਉਹ ਨਹੀਂ ਚੰਡੀਗੜ੍ਹ ਵਾਲਾ ਮੁੰਡਾ ਵਿਚਾਰਾ ਹਨਾ ਅਪਸੈਟ ਜਿਹਾ ਹੋਵੇ, ਏਦਾਂ ਕਰਕੇ ਅਪਸੈਟ।
ਅੱਲੋ ਪੀ ਲੋ ਪਾਣੀ।
ਇਹਦੇ ਮੰਡੀ 'ਚ ਵਿਚਾਰੀ ਬੈਠੀ ਉੱਥੇ ਪੰਦਰਾਂ ਵੀਹ ਦਿਨ ਆ ਫਿਰੋਜ਼ਪੁਰ ਲੱਗੇ, ਫਿਰੋਜ਼ਪੁਰ ਲੱਗੇ।
ਤੇ ਕਿਹੜੀ ਮੰਡੀ, ਕਿੱਥੇ, ਕਿਹੜੀ ਥਾਂ?
ਸਮਝ ਨਹੀਂ ਨਾ।
ਅੱਲੋ ਪੀ ਲੋ।
ਚਲ ਕੋਈ ਨਹੀਂ, ਛੱਡ ਆਉਣਗੇ ਤੈਨੂੰ, ਤੇਰਾ ਘਰ ਲੱਭ ਗਏ।
ਕੱਲ ਹੀ ਤੇਰਾ ਦੱਸਿਆ ਇਹਨੇ ਗੋਇਲਾ ਆਪਣਾ ਪਿੰਡ ਆ ਗੋਇਲਾ। ਆ ਲਓ, ਪਾਣੀ ਪੀ ਲਓ।
ਐਡਰੈਸ ਮਿਲ ਗਿਆ ਤੈਨੂੰ, ਛੱਡ ਆਉਣਗੇ ਕੋਈ ਨੀ।
पानी तो पीते आए।
ਚੱਲ ਫਿਰ ਰੋਟੀ ਖਾ ਲਓ, ਫਿਰ ਰੋਟੀ ਖਾ ਲਓ, ਫਿਰ ਰੋਟੀ ਖਾ ਲਓ, ਫਿਰ ਰੋਟੀ ਖਾ ਕੇ ਤੇ ਰੈਸਟ ਕਰ ਲਓ, ਠੀਕ ਆ?
ਰੋਟੀ ਖਾ ਲਓ।
ਫਿਰੋਜ਼ਪੁਰ ਲਾਗੇ ਪਿੰਡ ਗੋਲਾ।
ਫਿਰੋਜ਼ਪੁਰ ਲਾਗੋਂ ਤੇ ਲੈ ਕੇ ਆਇਆ ਮੈਂ ਇਹਨੂੰ ਭੈਣ ਨੂੰ। ਚੱਲ ਮੈਂ ਪਾਣੀ ਪੀ ਲੈਣਾ।
ਮੈਂ ਤੂੰ ਦੁੱਧ ਪੀ।
ਆ ਵੇਖ ਲੈ, ਮੈਂ ਪੀ ਲੈ ਲਗਾ ਪਾਣੀ।
ਆਈ ਆ ਉਹਨੂੰ।
ਜਾ ਪ੍ਰਭ, ਹੋਰ ਪਾਣੀ ਲੈ ਕੇ ਆ। ਹਾਂ ਸਿਸਟਰ, ਪ੍ਰਸ਼ਾਦਾ ਛਕ ਲਓ।
ਚੱਲ ਜਾ।
ਮੇਰੀ ਭੈਣ, ਇੱਥੇ ਘਬਰਾਉਣ ਦੀ ਕੋਈ ਗੱਲ ਨਹੀਂ ਆ, ਠੀਕ ਆ? ਪ੍ਰਸ਼ਾਦਾ ਛਕੋ, ਰੋਟੀ ਖਾਓ, ਫਿਰ ਤੁਸੀਂ ਲੇਟ ਜਾਓ। ਕਿ ਨਹੀਂ ਖਾਣੀ ਅਜੇ?
ਇਹ ਤਾਂ ਆਪਣੇ ਪਰਿਵਾਰ।
ਨਹੀਂ ਖਾਣੀ?
मैं तो मना कर रही थी उस दिन कि मैं नहीं जाना नहीं।
ਜਾਂ ਜਾਣਾ ਕਿਉਂ ਨਹੀਂ ਆ? ਹੁਣ ਤੁਹਾਡਾ ਪਿੰਡ ਮੈਂ ਛੱਡ ਕੇ ਆਊਂ, ਤੁਸੀਂ ਕਹਿੰਦੇ ਨਾ ਮੈਂ ਆਪਣੇ ਘਰ ਜਾਣਾ ਵਾ, ਤਾਂ ਮੈਂ ਤੁਹਾਡੇ ਘਰ ਛੱਡ ਕੇ ਆਊਂ। ਵੇਲਾ ਮੈਂ ਆਪਣੇ ਪਰਿਵਾਰ ਚ ਲੈ ਕੇ ਆਇਆ ਤੁਹਾਨੂੰ। ਕਿਉਂ ਜਾਣਾ ਕਿਉਂ ਨਹੀਂ? ਛੱਡ- ਕਿਉਂ ਨਹੀਂ ਜਾਣਾ? ਮਨਾ ਕਾਹਤੋਂ ਕਰ ਰਹੀ ਸੀ? ਹੂੰ, ਮੈਂ ਰੋਟੀ ਖਾ ਲਓ, ਰੋਟੀ ਖਾ ਲਓ।
ਚਲ ਕੋਈ ਨੀ, ਰੋਟੀ ਖਾਣ ਦਾ ਸੌਂ ਸਵੇਰੇ ਬਾਅਦ ਗੱਲ ਕੋਈ ਨੀ। ਹਾਂ।
ਆਵੇ, ਰੋਟੀ ਖਾ ਲਓ। ਗੋ- ਪ੍ਰਭ, ਏਦਾਂ ਕਰ, ਜੱਗ ਇੱਕ ਭਰ ਕੇ ਪਾਣੀ ਦਾ, ਇੱਕ ਗਲਾਸ ਐਸੇ ਆਂਟੀ ਦੇ ਲਾਗੇ ਰੱਖ ਦੇ।
ਗੱਲਾਂ ਮੈਂ
ਰਾਤ ਨੂੰ ਇਹਨਾਂ ਪੀਣਾ ਹੋਊਗਾ ਤੇ ਪੀ ਲੂਗੀ। ਜਾ ਲੈ ਕੇ ਆ।
ਨਾਮ ਕਿਰਨ ਉਹਦਾ ਦੱਸਿਆ।
ਉੱਤੇ ਪਲੇਟ ਵੀ, ਪਲੇਟ ਵੀ।
ਇਧਰ ਨੂੰ ਹੱਥ ਰੱਖਿਆ ਕਰ, ਇਧਰ ਉਹਦੇ
ਮੰਮੀ ਡੈਡੀ ਦਾ ਕੀ ਨਾਮ?
ਹੈਂ, ਜਾ ਲੈ ਕੇ ਆ ਪਾਣੀ।
ਮੰਮੀ ਦਾ ਕੀ ਨਾਮ, ਡੈਡੀ ਦਾ ਕੀ ਨਾਮ?
ਮੰਮੀ ਦੀ ਡੈਥ ਹੋ ਗਈ, ਡੈਡੀ ਘਰੋਂ ਗੁੰਮ ਹੋ ਗਿਆ, ਪਤਾ ਨਹੀਂ ਕਿੰਨਾ ਚਿਰ ਹੋ ਗਿਆ।
ਅੱਛਾ।
ਵਾਹਵਾ ਚਿਰ ਦੀ ਗੱਲ ਹੈ।
ਭਰਾ, ਭਰਾ, ਭਰਾ।
ਵਿਆਹ ਹੋਇਆ ਕਹਿੰਦੀ ਤੇ ਭਰਾ ਹੈਗਾ ਕੁਆਰਾ।
ਅੱਛਾ।
ਵਿਆਹ ਹੋਇਆ ਸੀ ਕਹਿੰਦੀ, ਉੱਥੇ ਅਪ- ਪਤਾ ਨਹੀਂ ਬਿਮਾਰ ਰਹਿੰਦਾ ਕਰਕੇ, ਪਤਾ ਨਹੀਂ ਕਿ ਅਪਸੈਟ ਮੇਰਾ ਗਾਣ ਬੰਦ ਹੋ ਗਈ। ਕਹਿੰਦੀ ਮੈਂ ਆਪਣੇ ਪਰ ਪਰ ਮੇਕੇ ਚ ਆ ਗਈ।
ਖਾ ਲਓ ਰੋਟੀ, ਰੋਟੀ ਖਾ ਲਓ।
ਖਾ ਲਓ।
ਖਾ ਲਓ ਮੇਰੀ ਭੈਣ ਰੋਟੀ।
ਤੁਸੀਂ ਖਾ ਲਈ ਰੋਟੀ?
ਹਾਂਜੀ।
ਤੁਸੀਂ ਖਾ ਲਈ?
ਬਾਬੂ ਪੁੱਤ, ਰੋਟੀ ਖਾ, ਰੋਟੀ ਖਾ ਲੈ ਰੋਟੀ ਖਾ ਲੈ।
ਖਾ ਲਓ, ਖਾ ਲਓ ਕੋਈ ਨੀ। ਇਹ ਤੇਰਾ ਆਪਦਾ ਘਰ ਹੈ, ਤੇਰੇ ਭਰਾ ਹੀ ਹੈ, ਤੇਰੀ ਮੰਮੀ ਹੈ। ਹਾਂ, ਅਸੀਂ ਖਾ ਲਈ, ਹੁਣੇ ਖਾਧੀ ਹੈ।
ਰੋਟੀ ਖਾ ਲਓ। ਅਸੀਂ ਖਾ ਲਈ ਰੋਟੀ, ਤੁਸੀਂ ਵੀ ਖਾਓ।
ਸਾਨੂੰ ਵੀਰ ਨੇ ਫੋਨ ਕੀਤਾ, ਰੋਟੀ ਪਾਣੀ ਬਣਾਓ।
ਬਾਹੋਗੇ ਭੁੱਖੇ ਨਹੀਂ ਰਹਿਣਾ, ਭੁੱਖੇ ਨਹੀਂ ਰਹਿਣਾ। ਰੋਟੀ ਖਾਓ ਤੁਸੀਂ।
ਰੋਟੀ ਖਾਓ ਤੁਸੀਂ।
ਤੁਹਾਡਾ ਨਾਮ ਕੀ ਆ?
ਕਿਰਨ।
ਕਿਰਨ। ਤੇ ਮੰਮੀ ਪਾਪਾ ਦਾ ਨਾਮ?
ਐਕਸੀਡੈਂਟ ਹੋਣਾ ਤੇ ਆ ਇੱਥੇ ਉੱਥੇ
ਮੰਮੀ ਰੱਖ ਦੇ ਪਾਣੀ।
ਪਲੇਟ ਕਿੰਨਾ ਬਾਅਦ
ਜੱਗ ਰੱਖ ਦੇ। ਹੈਂ?
ਤੇ ਪ੍ਰਭ, ਇਹਨੂੰ ਢੱਕਣ ਦੇ ਤੇ ਤੇ ਨਾਲ ਗਲਾਸ 'ਚ ਪਾਣੀ ਰੱਖ ਦੇ।
ਹਾਂ, ਪਲੇਟ ਦਾ ਗਲਾਸ।
ਗਲਾਸ ਉਹ ਪਿਆ ਵੀਰੇ ਪਾਣੀ ਦਾ ਆ ਵੀ ਪਿਆ।
ਗਲਾਸ ਰੱਖ ਦੇ ਖਾਲੀ। ਇਹ ਮੇਰਾ ਜੂਠਾ ਵਾ।
ਅੱਛਾ।
ਫਿਰੋਜ਼ਪੁਰ ਸੰਤੋਂ ਲੈ ਕੇ ਆਏ ਨੇ?
ਮੰਮੀ ਗਾਂਹ ਪਿੰਡ ਵਾ, ਵੀਹ ਪੰਜੀ ਕਿਲੋਮੀਟਰ ਆ ਫਿਰੋਜ਼ਪੁਰ ਤੋਂ ਅੱਗੇ ਪਿੰਡ ਵਾ।
ਪਿੰਡ ਦਾ ਕੋਈ ਇਹਦਾ ਸਹੁਰੇ
ਤੁਸੀਂ ਸਮਝੇ ਨਹੀਂ ਆ। ਇਹਨੂੰ ਮੈਂ ਫਿਰੋਜ਼ਪੁਰੋਂ ਲੈ ਕੇ ਆਇਆ, ਇੱਧਰ ਲਵਾਰਸ ਹਾਲਤ 'ਚ ਪਈ ਸੀ ਮੰਡੀ ਦੇ ਵਿੱਚ।
ਅੱਛਾ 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 ਲਾਵਾਰਸ ਨੂੰ ਲਿਆਇਆ ਇਹ ਵਿਚਾਰੀ।
ਉੱਥੇ ਕਿਸੇ ਨੇ ਮੈਨੂੰ ਫੋਨ ਲਾ ਕੇ ਤੇ ਦੱਸਿਆ ਸੀ ਤੇ ਮੈਂ ਉਹਨਾਂ ਨੂੰ ਇੱਥੇ ਲੈ ਆਇਆ ਵਾਂ।
ਲੈ ਆਇਆ ਵਿਚਾਰਾ।
ਤੇ ਹੁਣ ਇਹਦੇ ਨਾਲ ਵਾਹਵਾ ਚਿਰ ਇਹਦੇ ਨਾਲ ਅਹ, ਮੱਥਾ ਖਪਾਈ ਕਰਕੇ, ਇਹ ਨਾਲ ਨਿਨਵੇਂ ਲੈ ਲੈ ਕੇ ਇਹ ਐਡਰੈਸ ਪੁੱਛਿਆ ਵਾ।
ਸਪਰ ਐਡਰੈਸ ਪੁੱਛਿਆ ਨੇ।
ਡੇਢ ਦੋ ਘੰਟੇ ਬਾਅਦ ਇਹਨੇ ਆਪਣਾ ਐਡਰੈਸ ਦੱਸਿਆ ਵਾ। ਇੱਥੇ ਆਣ ਕੇ ਇਹਨੇ ਪਿੰਡ ਦੱਸਤਾ ਪ੍ਰਭ ਨੂੰ।
ਅੱਛਾ।
ਪਿੰਡ ਨਹੀਂ ਦੱਸਣ ਲਈ, ਮਤਲਬ ਕਿ ਜਿਵੇਂ ਨਹੀਂ ਪਤਾ ਹਨਾ, ਨਹੀਂ ਜਿਵੇਂ ਜਿਵੇਂ ਲੋਰ ਹੂੰ ਐਕਸੀਡੈਂਟ ਹੋਇਆ ਹੈ।
ਪਹਿਲਾਂ ਪਿੰਡ ਨਹੀਂ ਆਦੀ, ਹੁਣ ਦੱਸ। ਨਹੀਂ, ਉਹ ਸਮਝ ਕੋਈ ਨਹੀਂ, ਸਹੀ ਸਹੀ ਦੱਸ ਦੂ, ਕੋਈ ਨਹੀਂ, ਫਿਰ ਛੱਡ ਦੇ।
ਹਿਮਾਚਲ ਦੀ ਵੀ।
ਹਿਮਾਚਲ ਦੀ ਦੱਸਦੀ ਹੈ ਕਿ ਮਹਾ ਕਿਤੇ ਦੱਸਿਆ ਇਹਨੇ ਤੇ ਪੰਜਾਬ ਤੋਂ ਬਾਹਰ ਪਤਾ।
ਹਿਮਾਚਲ ਕਿੱਥੇ ਕੁ ਪੈਂਦਾ? ਹਾਂ, ਮੈਨੂੰ ਲੱਗੇ ਸੀ ਹਿਮਾਚਲ।
ਚਲੋ ਤੁਸੀਂ ਰੈਸਟ ਕਰ ਲਓ ਫਿਰ, ਰੋਟੀ ਨਹੀਂ ਨਾ ਖਾਣੀ, ਰੈਸਟ ਕਰ ਲਓ। ਪਰ ਪ੍ਰਭ ਉੱਤੇ ਲਿਆ ਕੇ ਨਾ, ਇਹਨਾਂ ਕਰ ਉੱਤੇ ਲਿਆ ਕੇ ਨਾ ਦੂਜਾ ਦੇ ਦੇ,
ਮੈਂ ਚੱਲੀ। ਅੱਜ ਉਹ
ਫੇਰ
ਸਿਲਵਰ ਪੇਪਰ ਦੇ ਦੇ ਜਾਂ ਜਾਂ ਉੱਪਰ ਪਲੇਟ ਦੇ ਦੇ। ਇਹ ਜਦੋਂ ਜੀ ਕਰੋ ਇਹਦਾ ਖਾ ਲੂਗੀ।
ਪਲੇਟ ਦਾ
ਸਿਰ ਸੁਰ ਆਪੇ ਪਾਇਆ ਨੇ।
ਨਹੀਂ, ਉੱਥੇ ਭੈਣ ਨੇ ਕਿਨੇ ਵਾਗ ਦਿੱਤਾ ਦੁਕਾਨ ਵਾਲੀ। ਚਲੋ ਸਿਸਟਰ, ਫਿਰ ਤੁਸੀਂ
वो तो मैं आप ही पा रहा था, वो तो पहले ही पड़ा था ना।
ਫਿਰ ਤੁਸੀਂ ਲੇਟ ਜਾਓ, ਸੌਂ ਜਾਓ, ਫਿਰ ਸਵੇਰੇ ਮਿਲਦੇ ਫਿਰ। ਸੌਂ ਜਾਓ, ਸੌਂ ਜਾਓ,
ਖਾ ਲਓ ਰੋਟੀ ਮੇਰੀ ਭੈਣ, ਖਾ ਲਾ।
ਸੌਂ ਜਾਓ, ਫਿਰ ਲੰਮੇ ਪੈ ਜਾਓ।
ਆਹ ਤੇ ਕਹੋ ਦੇ ਦੋ ਹੈ।
ਉੱਪਰ ਦੇ ਦੇ, ਉੱਪਰ ਦੇ ਦੇ। ਇਹ ਜਦੋਂ ਭੁੱਖ ਲੱਗੀ ਨਾ, ਰੋਟੀ ਖਾ ਲਓ, ਠੀਕ ਆ?
ਸਤਿ ਸ਼੍ਰੀ ਅਕਾਲ।
ਤੇਰੇ ਹੈਗੀ ਉਹ, ਤੇਰੀ ਤੇਰੀ ਕੋ ਮਰਦੀ ਹੋ।
ਵੀਰਾ ਤਾਂ ਤੇਰੀ ਬਣਾਈ ਤੇਰੇ।
ਚਲ ਭੈਣੇ, ਪੈ ਜਾ ਫਿਰ, ਲੰਮੇ ਪੈ ਜਾ, ਠੀਕ ਆ?
ਉਹ
ਇੱਥੇ ਸੌਂ ਜਾ।
ਪੈ ਜਾ ਲੰਮੇ ਪੈ ਜਾ, ਰੋਟੀ ਖਾ ਲੈ ਜੇ ਤਾਂ ਭੁੱਖ ਲੱਗੀ।
ਅਸੀਂ ਬਾਹਰ ਚੱਲੇ ਆ, ਤੁਸੀਂ ਲੰਮੇ ਪੈ ਜਾਓ, ਠੀਕ ਆ? ਹਾਂ, ਚਲੋ ਠੀਕ ਹੈ।
ਆ ਹੀਟਰ ਹੈਗਾ ਜੇ,
ਚੱਲ ਆ ਜਾ।
ਹਾਂ, ਹੀਟਰ ਦੀ ਲੋੜ ਨਹੀਂ।
ਹੀਟਰ ਲਾਉਣਾ ਇਹਦਾ।
ਉਹ ਲਾ ਦੇ, ਲਾ ਦੇ, ਨਾਲੋਂ ਤਾਰ ਲਾ ਦੇ।
ਚੱਲ ਆ ਜਾ।
ਸ਼ੂ।
ਹੂੰ, ਚਲੋ
ਆਪੇ ਖਾ ਲਈ ਆ ਜਾ।
ਆ ਸੌਂ ਜਾ, ਆ ਲੈ ਲਓ। ਹਾਂ,
ਗੱਡੀ ਦਾ ਧਿਆਨ ਰੱਖੀ ਇਹਨਾਂ ਤੇ ਤੇ ਮਤ।
ਲੈ ਆ ਜਾ। ਜਿੰਦਰਾ ਉਹਨੂੰ ਕਹੋ ਬਾਹਰ। ਹਾਂ, ਤੇ ਉਦੋਂ ਇਹਨਾਂ ਨੂੰ ਗਲੀ ਦੇ ਵਿੱਚ ਸੁੱਟ ਗਿਆ। ਉਹ ਡਰੋ ਰੱਬ ਤੋਂ, ਇਹ ਕੰਜਰੋ ਡਰੋ। ਤੇ ਕਮ ਸੇ ਕਮ ਯਾਰ, ਜੇਕਰ ਤੁਸੀਂ ਇੰਨਾ ਚਿਰ ਇਲਾਜ, ਇੰਨਾ ਚਿਰ ਤੋਂ ਕੰਮ। ਰੱਬ ਚੁੱਪ ਹੈ।
नमस्कार सर।
हाँ जी सर, नमस्ते।
जी बोलिए।
सर, आप सोलन पुलिस स्टेशन से बोल रहे हैं?
जी जी बोलिए।
अ, सर, हम ना पंजाब के अमृतसर क्षेत्र से बोल रहे हैं।
जी बोलिए।
अ, हमारा ना सर अनाथ आश्रम है और मतलब ओल्ड एज होम है और हमको एक ना आपके ए, जिले का गांव है, अ, गोइला, गोइला गांव है ना आपके जिले का कोई?
जी। यहाँ पे नहीं पड़ता जी, ये कसौली थाने के अंदर पड़ता है। नंबर नोट कीजिए इनका।
Just wait sir.
हाँ हाँ जी सर, बोलिए।
जीरो सतारह बानवे।
जीरो सतारह बानवे, हाँ जी सर। हाँ ठीक, thank you sir.
नमस्कार जी, पुलिस थाना कसौली।
आ, सर नमस्ते।
नमस्कार जी।
सर, हम ना पंजाब के अमृतसर ज़िले से बोल रहे हैं।
हाँ जी सर, बोलिए।
आ, सर, हमारा ना एक अनाथ आश्रम है छोटा जिहा, आ, और हमको के कल परसों की एक ना लेडीज़ मिली है जो अपना गांव अ, गोइला बोल रही है।
हाँ जी। गोयला?
गोइला गांव बोल रही है, ठीक है सर।
गोयला?
हाँ, गोइला गोइला।
Post office?
Post office वही अ, मतलब कि उन्होंने बोला कि मेरा अ, सोलन डिस्ट्रिक्ट है और गोइला गांव है।
क्या इसके हस्बैंड का नेम?
हाँ जी सर।
हस्बैंड नेम या कुछ फादर नेम?
अ, सर अ, कुछ नहीं बोल रही। अ, कृपा आप वहाँ के अ, जो मुखिया होता है, सरपंच होता है, उनका नंबर प्रोवाइड करा सकते हैं?
ये है लेडी का क्या नाम है?
लेडी अपना नाम किरण बुला रही है, कि, किरण बोल रही है अपना नाम।
लेडी की लड़की है? किरण बोल रही है?
हाँ, किरण।
आपका नाम बताना क्या है?
अ, सर, मेरा नाम है जगजीत सिंह और हम एक संस्था चलाते हैं जिसका नाम है Baba ratan dev sewa society.
ठीक है जी, पंजाब में?
हाँ, पंजाब में तरन तारण डिस्ट्रिक्ट है।
कौन कौन सा जी?
सर, तरन तारण डिस्ट्रिक्ट, तरन तारण।
ठीक है जी। अच्छा, गोयला बता रही है वो, है ना?
हाँ, अगर आप कहते हो सर, मैं आपको उसकी फोटो भेज देता हूँ।
गोयला के प्रधान का फोन नंबर मिलेगा? चंदी गोयला देखना। लिखो जी।
हाँ, just wait sir, just wait.
Seven zero one eight one
एक मिनट सर, एक minute. Seven zero
five four one eight one.
नहीं सर, दोबारा बोलिए, दोबारा बोलिए।
Seven zero one eight one.
हाँ जी सर। टू।
गोयला का प्रधान है जी, इससे कर लो आप बात।
और क्या नाम सर उनका?
Madan Lal.
O, okay sir, thank you sir, बहुत बहुत धन्यवाद आपका।
ओ, ओके।
ਆਪਾਂ ਨੂੰ ਅ, ਵੀਰ ਜੀ ਗੋਇਲਾ ਪਿੰਡ ਦਾ ਨੰਬਰ ਮਿਲ ਗਿਆ ਵਾ। ਚਲੋ ਹੁਣ ਲਾ ਕੇ ਦੇਖਦੇ ਹਾਂ, ਵਿਚਾਰੀ ਭੈਣ ਦਾ ਪੁੱਛਦੇ ਹਾਂ ਵੀ ਜੇਕਰ ਉਹਨੂੰ ਜਾਣਦੇ ਆ ਤੇ ਕਰਦੇ ਹਾਂ ਗੱਲ। ਵਾਹਿਗੁਰੂ ਮਿਹਰ ਕਰੇ, ਚਲੋ ਭੈਣ ਸੁੱਖੀ ਸਾਖੀ ਆਪਣੇ ਘਰੇ ਪਹੁੰਚੇ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ।
ਹੈਲੋ। हाँ हाँ जी भाई साहब, नमस्ते।
हाँ जी, हाँ जी। नमस्कार जी।
सर, आपका अ, मदन लाल साहब बोल रहे हैं?
जी।
आ, सर, हम ना पंजाब के अ, अमृतसर डिस्ट्रिक्ट से बोल रहे हैं।
हाँ जी।
मैं ना पंजाब के अमृतसर जिले से बोल रहा हूँ सर।
हाँ जी, बोलिए जी।
आपका ना अभी अभी मैंने आपके पुलिस स्टेशन से नंबर लिया है, आपका नंबर लिया है। हम ना एक ना अनाथ आश्रम हम ना एक अनाथ आश्रम चलाते हैं।
हाँ। अच्छा जी।
हाँ, तो और ह- अनाथ आश्रम में कल परसों मेरे को एक लेडीज मिली है जो आपका गांव का नाम बोल रही है कि गोयला मेरा गांव है।
अच्छा, अनाथ आश्रम में पहुंच भी जाते हो आप?
हाँ, अनाथ आश्रम में मिली है, हम अ, पंजाब से बोल रहे हैं और मैं आपको ना उसकी फोटो भेज देता हूँ, उस उस सिस्टर की फोटो भेज देता हूँ, आप जरा शनाख्त करिएगा।
हाँ जी। हाँ।
किरण बोल रही है, अपना नाम किरण बोल रही है, कोई दिमागी परेशान है।
हाँ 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 हाँ, दिमागी परेशान हो।
है ना?
हाँ जी, हाँ जी, हाँ जी।
आप जानते हो उनको?
हाँ, जानता हूँ, मेरे गाँव पंचायत सही है।
आ, भाई साहब, वो लड़की आ, महीने
फोटो फोटो भेजना आपने, फोटो फोटो भेजना आपने।
अभी भेजता हूँ, अभी भेजता हूँ।
हाँ, फोटो भेजो आप।
ਵਾਹਿਗੁਰੂ, ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ, ਧੰਨ ਗੁਰੂ ਰਾਮਦਾਸ। ਅੱਜ ਆ ਵੀਰ ਜੀ ਬੜੀ ਖੁਸ਼ੀ, ਮੇਰੇ ਵਾਸਤੇ ਬੜੀ ਖੁਸ਼ੀ ਆ ਕਿ ਇੱਕ ਭੈਣ ਦਾ ਲੱਗਦਾ ਵਾ ਕਿ ਉਹਦਾ ਘਰ ਮਿਲ ਗਿਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ। ਆਪਾਂ ਫੋਟੋਆਂ ਭੈਣ ਦੀਆਂ ਭੇਜ ਦਿੱਤੀਆਂ ਸਰਪੰਚ ਸਾਹਿਬ ਨੂੰ ਤੇ ਹੁਣੇ ਸਰਪੰਚ ਸਾਹਿਬ ਚੈੱਕ ਕਰਕੇ ਆਪਾਂ ਨੂੰ ਦੱਸਦੇ ਆ। ਚਲੋ, ਸ਼ੁਕਰ ਹੈ ਰੱਬ ਦਾ, ਵਾਹਿਗੁਰੂ। ਇਹ ਭੈਣ ਤੁਹਾਨੂੰ ਜਿੱਦਾਂ ਵੀਰ ਵੀਡੀਓ ਤੁਸੀਂ ਵੇਖਿਆ ਸੀਗਾ ਕਿ ਕਿੱਥੋਂ ਆਪਾਂ ਨੂੰ ਮਿਲੀ ਸੀ ਭੈਣ ਇਹ। ਚਲੋ, ਹੁਣ ਇਹ ਭੈਣ ਦਾ ਕੰਟੈਕਟ ਨੰਬਰ ਮਿਲਿਆ ਆਪਾਂ ਨੂੰ ਤੇ ਚਲੋ ਵਾਹਿਗੁਰੂ ਮਿਹਰ ਕਰੇ। ਓਕੇ, ਹਾਂਜੀ, ਹੈਲੋ। ਇਹ ਫੋਨ ਕਿਉਂ ਕਟਿਆ ਜਾਂਦਾ ਵਾ?
The number you have dialed is currently busy. Please try later. आपके द्वारा डायल किया गया नंबर।
ਕੱਟ ਲਾ। ਓਕੇ, ਹੈਲੋ, ਹੈਲੋ। ਵੇਖੀ ਆਪਣੀ ਆਵਾਜ਼ ਆਉਂਦੀ ਆ? ਨਹੀਂ ਆਉਂਦੀ।
हेलो।
हेलो।
हाँ भाई साहब, मैं दूसरे नंबर से फ़ोन कर रहा हूँ, उ- उससे बात नहीं हो रही थी।
हाँ, बात नहीं हो रही थी, हाँ जी।
हाँ, तो अ, फो-
हाँ, वही वो लड़की है, ये मेरी पंचायत की है।
आपकी पंचायत की है ना?
हाँ जी, हाँ जी, हाँ जी।
तो इनके घर वाले हैं अभी?
नहीं, कोई नहीं इनका करवा।
को- घर में कोई नहीं है इनके?
कोई नहीं, कोई नहीं। एक भाई है ना जी, वो भी मेंटली है।
ओ वाहिगुरु।
हाँ जी, हाँ जी, हाँ जी सर, हाँ जी। ये पहुंच कैसे गई आपके पास?
भाई साहब, हम अ, ना ये फिरोजपुर गांव पड़ता है ये, और पाकिस्तान के बॉर्डर पे।
हाँ जी।
पाकिस्तान के बॉर्डर पे में लगता है सरहदी एरिया फिरोजपुर।
हाँ जी, हाँ जी, हाँ जी।
फिरोजपुर की मंडी में ये अ, बहना काफी दिन से रह रही थी और हमारा हमारी हमारा अनाथ आश्रम है ना, मेरी यहाँ वीडियोस आती है आती रहती है फेसबुक पे ऊपर, और वहाँ के लोगों ने अ, इस बहन को देखकर मेरे को फोन लगाया था।
अच्छा। अच्छा।
मैं इसको ले आया, ठीक है। ये ये अपना कुछ नहीं बता रही थी कि मैं कौन हूँ, क्या हूँ, ठीक है जी। बहुत मतलब कि दो तीन घंटे इसके साथ सिर खपाई की मैंने, फिर इसने अपना गांव का नाम बताया और अपना नाम बताया।
अच्छा।
उसके अलावा कुछ नहीं बोल रही थी, ठीक है। अब मेरे पास दो दिन से मेरे पास है।
अच्छा।
हाँ, मेरे को ना आपका एड्रेस नहीं मिल रहा था। अब मैंने सोलन अ, फिर इसको बोला कि जिला कौन सा है, फिर इसने बता दिया कि सोलन जिला है, सोलन डिस्ट्रिक्ट है।
अच्छा।
फिर मैंने सोलन अ, थाने में फ़ोन लगाया इंटरनेट से नंबर निकाल कर, और थाने से आपका नंबर लिया है।
जी जी।
ये तो बोल रही है मेरा अ, मतलब कि ए, मम्मी नहीं है और फादर साहब है शायद, है ना, और डैड है मेरा।
फादर है ना जी, मेरी बात सुनो, फादर है इसका, तो वो क- लगभग बीस साल बीस वर्षों से गायब है।
हाँ, अ, बताया था, इसने बताया था जब।
बताया ना इसने, गायब है बीस वर्षों से।
हाँ, बताया था। हाँ।
माँ मर माँ मर गई है और जो भाई है वो भी मेंटली है।
ओहो।
हाँ, ये कंडीशन सर इनकी। और हम मैं भी क्या करूँ, कहाँ इसको रहा अनाथ आश्रम वाले कोई मानते नहीं। जैसे हमारे डिस्ट्रिक्ट में भी है ना ये शिमला स्टेट में है, वो मान रहे हैं भाई जब तक भाई है तब तक हम रख सकते हैं, पर वो, म- भाई भी मेंटल है।
हाँ जी। ओके, भाई भी मेंटल है।
हाँ जी, हाँ जी सर।
तो इ- इसकी शादी हुई थी, है ना?
शादी हुई थी इसकी।
तो और उसका क्या हुआ?
उसका क्या कुछ नहीं है, रही नहीं वहां ना, मायके में छोड़ दी थी वहां अपने ससुराल में।
ओके ओके, तो इस मेंटल कैसे हुई जी?
अब पता नहीं मेंटल लग गई, इतनी मेंटल नहीं है, पर जब घर में है नहीं कोई तो क्या कर सकता है भला बच्चा।
ओके।
हाँ जी, हाँ जी, हाँ जी।
ठीक है।
हाँ, तो आप इसके उसको रखो ना अपने पास।
अ, सर मैं ना अ, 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 हमारा आश्रम है, मतलब कि सिर्फ आदमियों का आश्रम है, कोई बात नहीं। जहाँ पे आश्रम है, अ, मतलब औरतों के आश्रम है, मैं वहाँ पे इसको रखा देता हूँ। लेकिन आप एक बात एक बात मे, मेरी रिक्वेस्ट है आपसे, आप अपनी पंचायत से मता अ, पाकर आप मेरे को लिख सकते हो कि मतलब कि इस लड़की का कोई संभालने वाला नहीं है और हम पंचायत से बेन
हाँ, वहाँ बिल्कुल बिल्कुल सर जी, मैं मैं लिख सुनो सुनो, मैं लिख के आपको व्हाट्सएप कर दूंगा।
हाँ जी। हाँ।
मैं लिख के, और आपने मेरे को उस आश्रम का नाम बता रहा हूँ जहाँ महिला रहती ना।
मैं अ, छोड़ के आऊंगा इसको। अ, आज तो शायद लेट हो जाना है, कल मैं इसको ना ज- जिस आश्रम में छोड़ के आया उसका मैं आपको फोटो भेज दूंगा और आप उसका मतलब कि लेटर पैड में लिख कर ना और उसका मतलब कि मेरे को फोटो भेज देना।
हाँ हाँ, मैं आपको फोटो भेज दूंगा।
हाँ, ओके ओके भाई साहब। इसके ताए चाचे नहीं है, ताए चाचा कोई?
ताए चाचे तो है सर ना, पर तो वो जब वो ये रहती नहीं घर में, घर में तो रहती नहीं बिल्कुल ये।
हाँ। ओके।
हाँ, घर में नहीं रहती, कभी गुरुद्वारों में, कभी कहीं कभी कहीं, बस घूमती रहती है।
ओके, इसको मतलब कि अनाथ आश्रम ही चाहिए इसको।
हाँ जी हाँ जी, अनाथ आश्रम चाहिए तो वहाँ ऐसा ना ढंग से रह तो पाएगी।
हम्म, मेडिसिन हो जाएगी तो ठीक भी हो सकती है। ये कितने समय से एक घर से आई है?
एक घर से सर एक महीना हो गया इसको, एक महीना डेढ़ महीना हो गया तो पता नहीं कहाँ गए। हाँ, एक महीने से ना इसका।
ओके।
हाँ, ये तो हमारा गुरुद्वारा नहीं जानते हो ना आप?
हाँ, अब बोलती थी ये हरिपुर गुरुद्वारा है ऐसे बोलती थी।
हाँ हाँ, हरिपुर गुरुद्वारा जोड़ वहाँ रहती है।
ओके, जॉर्ज जी, हाँ बोला था।
वो भी निकाल देते ना, और ये क्या नाम करती ना, थोड़ा वो ये भी करती रहती ना, मतलब पंगा टाइप की कर रहती है।
ओके। ओके। ओके।
हाँ हाँ, बस इसको संभाल के रखना आपने।
चलो कोई बात नहीं, आ, हम देखते हैं इसको। ठीक है भाई साहब, मेरे को ना मैं मैं आपको कल भेजूंगा, अ, जहाँ जिस आश्रम में छोड़ के आऊंगा ना उसका मैं आपको कल भेजूंगा।
हाँ हाँ हाँ, जो वहाँ का जो वहाँ की मुखिया होगी ना जी, उनसे मेरी बात करवा देना।
ठीक है सर। हाँ। हाँ, जरूर जरूर सर, जरूर। मैं अपने पेज का भी लिंक भेज देता हूँ, हमारा भी चैनल है यूट्यूब पे, उसको भी देख लेना। ठीक है सर।
ठीक है, ठीक ठीक है सर, ठीक है। आप।
ਵਾਹਿਗੁਰੂ। ਵੇਖੋ ਵੀਰ, ਕਿੱਦਾਂ ਵਿਚਾਰੀ ਦਾ ਦੱਸਦੇ ਕਿ ਪਰਿਵਾਰ ਦੇ ਵਿੱਚ ਕੋਈ ਨਹੀਂ ਹੈਗਾ, ਭਰਾ ਵਾ ਇੱਕ, ਉਹ ਵੀ ਦਿਮਾਗੀ ਨਹੀਂ ਸਹੀ। ਇਹ ਭੈਣ ਦਾ ਪਿੰਡ ਸੀਗਾ ਸੋਲ ਆ, ਇਹ ਗ- ਗੋਇਲ, ਇਸ ਭੈਣ ਦਾ ਪਿੰਡ ਸੀਗਾ ਗੋਇਲਾ ਪਿੰਡ, ਗੋਇਲਾ ਪਿੰਡ ਸੀਗਾ ਤੇ ਸੋਲਨ ਜ਼ਿਲ੍ਹਾ ਵਾ, ਇਹ ਪੈ ਜਾਂਦਾ ਹਿਮਾਚਲ ਪ੍ਰਦੇਸ਼ ਦੇ ਵਿੱਚ ਪੈ ਜਾਂਦਾ ਵਾ। ਚਲੋ ਜਿੱਦਾਂ ਤੁਸੀਂ ਵੇਖਿਆ ਵਾ ਕਿ ਮੈਂ ਨੈਟ ਤੋਂ ਸਰਚ ਕਰਕੇ, ਕਿਉਂਕਿ ਇਹ ਭੈਣ ਨਾਲ ਬੜੀ ਸਿਰ ਖਪਾਈ ਕੀਤੀ, ਸਿਰ ਖਪਾਈ ਕਰਨ ਤੋਂ ਬਾਅਦ ਇਹਨੇ ਆਪਣਾ ਨਾਂ ਦੱਸਤਾ ਕਿ ਮੇਰਾ ਨਾਂ ਕਿਰਨ ਆ। ਉਸ ਤੋਂ ਬਾਅਦ ਚਲੋ ਦੋ ਤਿੰਨ ਘੰਟੇ ਭੈਣ ਦੇ ਨਾਲ ਮੱਥਾ ਮਾਰਿਆ, ਅ, ਮਿਹਨਤ ਕੀਤੀ ਤੇ ਇਹਨੇ ਆਪਣੇ ਪਿੰਡ ਦਾ ਨਾਂ ਗੋਇਲਾ ਦੱਸ ਦਿੱਤਾ ਤੇ ਕਹਿ ਦਿੱਤਾ ਕਿ ਮੈਂ ਹਿਮਾਚਲ ਪ੍ਰਦੇਸ਼ ਤੋਂ ਹਾਂ। ਠੀਕ ਹੈ ਜੀ। ਚਲੋ ਆਪਾਂ ਹਿਮਾਚਲ ਪ੍ਰਦੇਸ਼ ਦੇ ਨਾਂ ਤੇ, ਗੋਇਲਾ ਦੇ ਨਾਂ ਤੇ YouTube ਤੇ ਨੈਟ ਤੇ ਸਰਚ ਕੀਤੀ, ਚਲੋ ਸਾਨੂੰ ਪਤਾ ਲੱਗ ਗਿਆ ਵੀ ਇਹ ਸੋਲਨ ਜ਼ਿਲ੍ਹੇ ਦੇ ਵਿੱਚ ਪੈਂਦਾ ਵਾ। ਸੋਲਨ ਦੇ ਵਿੱਚ ਫਿਰ ਅਸੀਂ ਅ, ਸੋਲਨ ਦੇ ਜਿਹੜੇ ਪੁਲਿਸ ਸਟੇਸ਼ਨ ਆ ਉੱਥੇ ਗੱਲ ਕੀਤੀ, ਉਹਨਾਂ ਨੇ ਦੱਸ ਦਿੱਤਾ ਕਿ ਵੀਰੇ ਕਸੌਲੀ ਜਿਹੜਾ ਅ, ਪੈਂਦਾ ਵਾ ਅ, ਥਾਣਾ, ਇਹ ਕਸੌਲੀ ਥਾਣੇ ਅ, ਦਾ ਪਿੰਡ ਵਾ ਜਿਹੜਾ ਅ, ਗੋਇਲਾ। ਫਿਰ ਕ- ਉਹਨਾਂ ਤੋਂ ਕਸੌਲੀ ਥਾਣੇ ਦਾ ਨੰਬਰ ਲੈ ਕੇ ਫਿਰ ਕਸੌਲੀ ਥਾਣੇ ਵਾਲਿਆਂ ਨੂੰ ਫੋਨ ਕੀਤਾ, ਉਹਨਾਂ ਨੇ ਬੜੇ ਇੱਜ਼ਤ ਮਾਨ ਨਾਲ, ਬੜੇ ਪਿਆਰ ਨਾਲ ਗੱਲ ਕੀਤੀ ਤੇ ਉਹਨਾਂ ਨੇ ਫਿਰ ਸਾਨੂੰ ਇਸ ਭੈਣ ਦੇ ਪਿੰਡ ਦਾ- ਦਾ ਜਿਹੜਾ ਅ, ਮੁਖੀਆ ਵਾ, ਜਿਹਨੂੰ ਆਪਾਂ ਸਰਪੰਚ ਕਹਿੰਦੇ ਆ, ਸਰਪੰਚ ਸਾਹਿਬ ਦਾ ਨੰਬਰ ਦਿੱਤਾ ਤੇ ਸਰਪੰਚ ਸਾਹਿਬ ਦੀ ਤੁਹਾਡੇ ਸਾਹਮਣੇ ਗੱਲ ਹੋਈ ਆਪਣੇ ਨਾਲ ਤੇ ਉਹਨਾਂ ਨੇ ਜਦੋਂ ਦੱਸਿਆ ਵਾ ਭੈਣ ਬਾਰੇ ਤੇ ਬੜਾ ਦੁੱਖ ਲੱਗਾ ਕਿ ਭੈਣ ਨੂੰ ਘਰੇ ਸੰਭਾਲਣ ਵਾਲਾ ਹੀ ਨਹੀਂ ਕੋਈ ਹੈਗਾ। ਤੇ ਚਲੋ ਹੁਣ ਸਾਡੀ ਵੀ ਮਜਬੂਰੀ ਹੈ ਕਿ ਆਪਣਾ ਆਸ਼ਰਮ ਆ ਜਿਹੜਾ ਭਰਾਵਾਂ ਦਾ ਆਸ਼ਰਮ ਆ, ਵੀਰਾਂ ਦਾ ਆਸ਼ਰਮ ਆ, ਇੱਥੇ ਆਪਾਂ ਭੈਣ ਨੂੰ ਰੱਖ ਨਹੀਂ ਸਕਦੇ। ਹੁਣ ਭੈਣ ਨੂੰ ਆਪਾਂ ਮੇਰੇ ਹਿਸਾਬ ਨਾਲ ਕੱਲ੍ਹ ਨੂੰ ਆਪਾਂ ਕਿਸੇ ਵੀ ਆਸ਼ਰਮ ਦੇ ਵਿੱਚ ਛੱਡ ਕੇ ਆਵਾਂਗੇ ਤੇ ਉਹਦੀ ਮੈਂ ਵੀਡੀਓ ਬਣਾ ਕੇ ਸੰਗਤ ਨੂੰ ਭੇਜਾਂਗਾ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਜਿਹੜੀ ਸਪੋਰਟ ਕਰਦੀ ਹੈ ਸੰਗਤ। ਇਹ ਭੈਣ ਭੈਣ ਨੂੰ ਆਪਾਂ ਵੀਰ ਜੀ ਲੱਖੋ ਕੇ ਬਹਿਰਾਮ ਅਹ ਪਿੰਡ ਵਾ ਫਿਰੋਜ਼ਪੁਰ ਦੇ ਲਾਗੇ ਅਹ ਫਾਜ਼ਿਲਕਾ ਰੋਡ ਤੇ, ਉੱਥੋਂ ਆਪਾਂ ਲੈ ਕੇ ਆਏ ਸੀਗੇ। ਆ ਮੇਰੇ ਵੀਰ ਗੁਰਪ੍ਰੀਤ ਵੀਰ ਹੁਣੀ ਆ ਸ਼ਾਇਦ, ਉਹਨਾਂ ਨੇ ਆਪਾਂ ਨੂੰ ਦੱਸਿਆ ਸੀਗਾ ਕਿ ਵੀਰ ਜੀ ਵੀ ਇੱਥੇ ਕੋਈ ਭੈਣ ਮੰਡੀ ਦੇ ਵਿੱਚ ਰਹਿੰਦੀ ਆ। ਤੇ ਚਲੋ ਬੜਾ ਦੁੱਖ ਲੱਗਾ।